ਹਾਂ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੱਲ੍ਹ ਤੁਹਾਨੂੰ ਦਿਖਾਈ ਸੀ ਨਾ ਵੀਡੀਓ ਵੀ ਅਸੀਂ ਤਾਂ ਐ ਵੀ ਨਹੀਂ ਆਖਣ ਜੋਗੇ ਕਰਨੈਲ ਜਿੱਤ ਗਏ ਓਏ, ਸਾਡੇ ਨਾਲ ਤਾਂ ਉਹੀ ਗੱਲ ਹੋ ਗਈ। ਕਿਸੇ ਨੇ ਚੋਰੀਓਂ ਕਹਿ ਤਾ, ਮੈਨੂੰ ਤਾਂ ਪਤਾ ਨਹੀਂ ਲੱਗਿਆ ਕਿਹੜੇ ਨੇ ਕਿਹਾ ਕਰਨੈਲ ਜਿੱਤ ਗਏ। ਤੇ ਕਰਨੈਲ ਉੱਤੇ ਕਿਤੇ ਝਾਕੀ ਜਾਂਦਾ ਸੀ ਬੈਠਾ। ਤੇ ਆਹ ਦੇਖ ਲਓ, ਪਹਿਲਾਂ ਸਿੱਟਿਆ ਮੀਂਹ ਤੇ ਹੁਣ ਸਾਡੀ ਮਸ਼ੀਨ ਦਾ ਗੱਡਾ ਡਾਹੀਆਂ ਤੇ ਹੋਇਆ ਪਿਆ। ਆਹ ਖੜੇ ਆ ਵਿਚਾਰੇ 20 ਜਣੇ, ਸਾਡੀ ਟੀਮ ਹੈ ਜਿਹੜੀ ਚਾਰ ਵਾਲੀ। 13.5 ਕਿੱਲਿਆਂ ਦਾ ਪਾਉਣਾ ਸੀ ਤੇ ਚੌਥਾ ਦਿਨ ਆ ਅੱਜ, ਲੌਂਕੀ ਜਾਂਦੇ ਆ ਹੁਣ। ਪਰ ਹਜੇ ਵੀ ਜੇ ਕਰਨੈਲ ਉੱਪਰਲਾ ਕਰਨੈਲ ਆ ਜਿਹੜਾ ਮਿਹਰ ਕਰਦੇ, ਕੰਮ ਚੱਲ ਪਏ ਤਾਂ ਵੱਡੀ ਉਮੀਦ ਆ ਵੀ ਖਿੱਚ ਦਿਆਂਗੇ। ਆਹ ਮੁੰਡੇ ਦੇ ਦੋਸ਼ ਲੱਗਦੇ ਆ ਸਾਰੇ। ਆਹ ਮੁੰਡਾ ਅੱਜ ਨਵਾਂ ਆਇਆ ਹੈ। ਆਹਦੇ ਇਹਨੇ ਕੰਮ ਖਿਲਾਰਿਆ। ਹਾਂ ਬਈ, ਕੀ ਕਹਿਣਾ ਚਾਹੋਗੇ ਚਾਰ ਬਾਰੇ?
ਦਿਖੀ ਜਾਂਦੇ ਤੁਹਾਨੂੰ।
ਅੱਛਾ, ਅਗਲੇ ਸਾਲ ਪਾਉਂਗੇ ਚਾਰ? ਚਾਰ ਵਾਲਿਆਂ ਨਾਲ ਬੀੜੀ ਨਹੀਂ ਕਰਦੇ?
ਨਾ, ਨਾ। ਨਾ, ਨਾ।
ਆਂਹਦਾ ਭਰਾਵਾ ਚਾਰ ਵਾਲਿਆਂ ਨਾਲ ਤੇ ਬੀੜੀ ਵੀ ਨਹੀਂ ਕਰਦੇ ਜਿਹੜੇ ਬੰਦੇ ਚਾਰ ਪਾਉਣਗੇ। ਧੰਨਵਾਦ ਦੋਸਤੋ।